ਜਾਵਾਂਗੇ। ਕੀਰਤਨ ਆਯੋਜਿਤ ਕੀਤਾ ਜਾ ਰਿਹਾ ਹੈ। ਆਪਾਂ ਗੱਲਬਾਤ ਕਰਾਂਗੇ ਵੀ ਨਵੇਂ ਸਾਲ ਦੇ ਉੱਤੇ ਅ, ਕਿਸ ਤਰ੍ਹਾਂ ਦੀ ਅਪੀਲ ਹੈ, ਸਾਰੀ ਜਾਣਕਾਰੀ ਲਵਾਂਗੇ। ਵਿਪਨ ਜੀ ਸਾਡੇ ਨਾਲ ਮੌਜੂਦ ਨੇ, ਵਿਪਨ ਜੀ ਨਾਲ ਗੱਲ ਕਰਾਂਗੇ। ਪਹਿਲਾਂ ਤਾਂ ਵਿਪਨ ਜੀ, ਨਵੇਂ ਸਾਲ ਤੇ ਨਗਰ ਕੀਰਤਨ ਦਾ ਆਯੋਜਿਤ ਕੀਤਾ ਜਾ ਰਿਹਾ ਹੈ, ਮੈਸੇਜ ਥੋੜਾ ਦਿਓ ਜੀ।
ਉਹ ਮਾਈਕ ਲੈ ਵੀਡੀਓ ਬਣਾ ਵੀਡੀਓ ਬਣਾ।
ਜੀ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਜਿੰਨੇ ਸਾਡੇ ਮੀਡੀਆ ਵਾਲੇ ਵੀਰ ਪਹੁੰਚੇ ਹੈ, ਅਸੀਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਜੋ ਪਿਛਲੇ ਤਕਰੀਬਨ ਦਸ ਬਾਰਾਂ ਸਾਲ ਤੋਂ ਜੋ ਨਵਾਂ ਸਾਲ ਆਉਂਦਾ ਹੈ, ਉਸ ਦੇ ਸੰਬੰਧ ਵਿੱਚ ਸ੍ਰੀ ਗੁਰੂ ਨਾਨਕ ਸਾਹਿਬ ਦਾ ਸਿਮਰਨ ਸੋਸਾਇਟੀ, ਇਸਤਰੀ ਸਤਸੰਗ ਸਭਾ, ਪ੍ਰਬੰਧਕ ਕਮੇਟੀ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਵੱਲੋਂ ਇਲਾਕੇ ਦੀਆਂ ਸਾਰੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਕੀਰਤਨ ਦਰਬਾਰ ਦਾ ਪ੍ਰੋਗਰਾਮ ਰੱਖਿਆ ਜਾਂਦਾ ਹੈ। ਉਹਦਾ ਜਿਹੜਾ ਸਾਡਾ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਉਹ ਮਹੀਨਾ ਸ਼ੁਰੂ ਹੁੰਦਾ ਹੈ, ਉਹ ਤਾਂ ਹੁੰਦਾ ਮਾਰਚ ਅਪ੍ਰੈਲ ਦੇ ਵਿੱਚ। ਪਰ ਅਸੀਂ ਇਹ ਵੀ ਇੱਕ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ, ਜਿਵੇਂ ਨਵਾਂ ਸਾਲ ਲੋਕ ਹੋਟਲਾਂ ਕਲੱਬਾਂ ਵਿੱਚ ਨੱਚ ਕੇ, ਟੱਪ ਕੇ, ਗਾ ਕੇ ਆਪਦੇ ਹਿਸਾਬ ਨਾਲ ਮਨਾਉਂਦੇ ਹੈ। ਚਲੋ ਉਹਨਾਂ ਦਾ ਜਿਵੇਂ ਮਨਾਉਣ ਠੀਕ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਸੰਗਤ ਨੂੰ ਇਹ ਅਪੀਲ ਬੇਨਤੀ ਕਰੀਏ, ਤੁਸੀਂ ਨਵਾਂ ਸਾਲ ਮਨਾਉਣਾ ਹੈ ਤੇ ਆਓ ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਬੈਠ ਕੇ ਗੁਰਬਾਣੀ ਕੀਰਤਨ ਸਰਵਣ ਕਰਕੇ ਉੱਥੇ ਨਵੇਂ ਸਾਲ ਦੀ ਸ਼ੁਰੂਆਤ ਕਰੀਏ। ਸੋ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਸਨ ਜਿਹੜਾ ਸਾਲ ਦਾ ਅਖੀਰਲਾ ਦਿਨ ਹੈ, ਉਸ ਦਿਨ ਸ਼ਾਮ ਨੂੰ ਤਕਰੀਬਨ ਛੇ ਵਜੇ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਗੁਰਬਾਣੀ ਕੀਰਤਨ ਆਰੰਭ ਹੋ ਜਾਏਗਾ, ਜੋ ਕਿ ਰਾਤ ਦੇ ਸਵਾ ਬਾਰਾਂ ਵਜੇ ਤੱਕ ਚੱਲੇਗਾ ਜੀ। ਔਰ ਇਸ ਕੀਰਤਨ ਦਰਬਾਰ ਦੇ ਵਿੱਚ ਵਿਸ਼ੇਸ਼ ਤੌਰ ਤੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਗੁਰਦੇਵ ਸਿੰਘ ਜੀ ਵੇਰਕਾ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹੈ। ਉਹਨਾਂ ਦੇ ਨਾਲ ਭਾਈ ਅਵਤਾਰ ਸਿੰਘ ਜੀ ਧਾਰੋ ਵਾਲੀ ਜਲੰਧਰ ਵਾਲੇ, ਉਹ ਵੀ ਆਪ ਸਰਬੱਤ ਸੰਗਤਾਂ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕਰਨ ਲਈ ਪਹੁੰਚ ਰਹੇ ਹੈ। ਉਹਨਾਂ ਤੋਂ ਇਲਾਵਾ ਜਿਹੜੇ ਸਾਡੇ ਲੋਕਲ ਜਥੇ ਹੈ, ਭਾਈ ਨਿਰਪਾਲ ਸਿੰਘ ਜੀ, ਭਾਈ ਗੁਰਦੀਪ ਸਿੰਘ ਜੀ, ਭਾਈ ਅਮਰੀਕ ਸਿੰਘ ਜੀ, ਭਾਈ ਗਗਨਦੀਪ ਸਿੰਘ, ਭਾਈ ਸੁਰਜੀਤ ਸਿੰਘ ਖਾਲਸਾ, ਭਾਈ ਮਨਪ੍ਰੀਤ ਸਿੰਘ ਜੀ, ਭਾਈ ਹਰਜੋਤ ਸਿੰਘ ਜੀ, ਭਾਈ ਸੁਖਵਿੰਦਰ ਸਿੰਘ ਤੇ ਭਾਈ ਚਰਨਜੀਤ ਸਿੰਘ ਜੀ, ਭਾਈ ਰਮਨਦੀਪ ਸਿੰਘ ਜੀ, ਇਹ ਸਾਰੇ ਜਥੇ ਪਹੁੰਚ ਕੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕਰਨਗੇ, ਗੁਰਮਤਿ ਵਿਚਾਰਾਂ ਰਾਹੀਂ ਨਿਹਾਲ ਕਰਨਗੇ। ਸੋ ਅਸੀਂ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਅਪੀਲ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਕੀਰਤਨ ਦਰਬਾਰ ਵਿੱਚ ਸ਼ਾਮਲ ਹੋਵੋ। ਕੀਰਤਨ ਦਰਬਾਰ ਦੌਰਾਨ ਗੁਰੂ ਕਾ ਲੰਗਰ ਟੁੱਟ ਵਰਤੇਗਾ ਔਰ ਵੱਖ-ਵੱਖ ਸੰਸਥਾਵਾਂ ਵੱਲੋਂ ਸਾਨੂੰ ਇਹ ਉਹਨਾਂ ਵੱਲੋਂ ਇੱਕ ਤਰ੍ਹਾਂ ਦੀ ਬੇਨਤੀ ਆਈ ਹੈ। ਅਸੀਂ ਤਾਂ ਉਹਨਾਂ ਨੂੰ ਵੈਸੇ ਕਹੀ ਜਿਵੇਂ ਤੁਹਾਨੂੰ ਠੀਕ ਲੱਗੇ, ਉਹਨਾਂ ਨੇ ਆਪਦੇ ਆਪਦੇ ਵੱਲੋਂ ਕੁਝ ਬਾਹਰ ਸਟਾਲਾਂ ਵੀ ਲਾਉਣੀਆਂ। ਭਾਈ ਕਨ੍ਹਈਆ ਸੇਵਾ ਸੁਸਾਇਟੀ, ਗੁਰਦੁਆਰਾ ਸ਼੍ਰੀ ਨਾਨਕ ਸਾਹਿਬ ਟੋਭਾ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਪ੍ਰਕਾਸ਼, ਤੇ ਕਿਤੇ ਵੀਰ ਨੇ ਸਹਿਜਪ੍ਰੀਤ ਕੇ, ਉਹਨਾਂ ਨੇ ਵੀ ਬਾਹਰ ਸਟਾਲ ਦੇ ਲੰਗਰ ਲਾਉਣੇ ਆ। ਤੇ ਇਸ ਦੇ ਨਾਲ ਸਾਡਾ ਵਿਸ਼ੇਸ਼ ਸਹਿਯੋਗ ਕਰਦੇ ਆ ਸਾਡੇ ਅਤੀ ਸਤਿਕਾਰੀ ਵੀਰ ਗੁਰਮਿੰਦਰ ਸਿੰਘ ਜੀ ਰਾਜੂ ਚਲਾਣਾ ਰਾਜ ਮਨਰੋ ਵਾਲੇ, ਜਾਂ ਤੁਸੀਂ ਕਾਰਡ ਦੇ ਵੇਖ ਰਹੇ ਹੋ, ਤਕਰੀਬਨ ਸਾਡੇ ਨਾਲ ਕਾਫੀ ਸਹਿਯੋਗ ਕਰਦੇ ਆ। ਸੋ ਉਹਨਾਂ ਦਾ ਬਹੁਤ ਵੱਡਾ ਇਸ ਸਮਾਗਮ ਵਿੱਚ ਸਹਿਯੋਗ ਰਹਿੰਦਾ ਤੇ ਅਸੀਂ ਜਿੰਨੇ ਵੀ ਸਹਿਯੋਗੀ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ ਤੇ ਇਲਾਕੇ ਦੀ ਸੰਗਤ ਨੂੰ ਅਪੀਲ ਬੇਨਤੀ ਵੀ ਕਰਦੇ ਹਾਂ ਕਿ ਆਓ ਤੁਸੀਂ ਨਵੇਂ ਸਾਲ ਦੀ ਸ਼ੁਰੂਆਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਚਰਨਾਂ 'ਚ ਬੈਠ ਕੇ ਗੁਰਬਾਣੀ ਕੀਰਤਨ ਸਰਵਣ ਕਰਕੇ ਆਪਾਂ ਇਹਦੀ ਸ਼ੁਰੂਆਤ ਕਰੀਏ। ਔਰ ਇਸ ਦੇ ਨਾਲ ਜੋ ਪਿੱਛੇ ਪਿੱਛੇ ਬੀਤੇ ਦਿਨੀ ਸ਼ਹੀਦੀ ਹਫ਼ਤਾ ਚੱਲਿਆ, ਸੋ ਇੱਥੇ ਆਪਣੇ ਮਾਸਟਰ ਕੁਲਵੰਤ ਰਾਏ ਜੀ ਕਾਂਤੀ, ਇਹਨਾਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਹੱਡੀਆਂ ਜੋੜਾਂ ਦਰਦਾਂ ਦਾ ਕੈਂਪ ਵੀ ਲਗਾਇਆ ਜਾਂਦਾ ਹੈ। ਔਰ ਇਹ ਸ਼ਹੀਦੀ ਦਿਹਾੜਿਆਂ ਵਿੱਚ ਜਿੰਨੀ ਵਾਰੀ ਵੀ ਕੈਂਪ ਲੱਗਿਆ ਹੈ, ਉਦੋਂ ਕੈਂਪ ਦੌਰਾਨ ਵੀ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹੋਏ ਇੱਥੇ ਨਾਲ ਸਿਮਰਨ ਵੀ ਕਰਾਇਆ ਗਿਆ ਤੇ ਇੱਥੇ ਕੈਂਪ ਤੇ ਵੀ ਜੀ ਹਰ ਐਤਵਾਰ ਨੂੰ ਜਿਵੇਂ ਸੁਵਿਧਾ ਹੁੰਦੀ, ਸੰਗਤ ਦੇ ਲੰਗਰ ਚਾਹ ਪਾਣੀ ਦਾ ਪ੍ਰਬੰਧ ਵੀ ਕੀਤਾ ਜਾਂਦਾ ਹੈ। ਐਤਵਾਰ ਨੂੰ ਹੱਡੀਆਂ ਜੋੜਾਂ ਦਰਦਾਂ ਦੇ ਇਲਾਜ ਦਾ ਫ੍ਰੀ ਕੈਂਪ ਲੱਗਦਾ ਹੈ ਮਾਸਟਰ ਕੁਲਵੰਤ ਰਾਏ ਜੀ ਵੱਲੋਂ, ਤੇ ਨਾਲ ਹੋਰ ਸੰਸਥਾ ਵੱਲੋਂ ਵੱਖ-ਵੱਖ ਧਾਰਮਿਕ ਸਮਾਜਾਂ ਸਮਾਜਿਕ ਸੇਵਾਵਾਂ ਚੱਲਦੀਆਂ ਤੇ ਵੀ ਸੰਗਤ ਬਹੁਤ ਸਹਿਯੋਗ ਕਰਦੀ ਹੈ। ਸੋ ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਸੰਗ ਸੰਸਥਾ ਨੂੰ ਤਨ ਮਨ ਧਨ ਨਾਲ ਸਹਿਯੋਗ ਦਿਆ ਕਰੋ। ਜੇ ਕਿਸੇ ਨੇ ਆਪਣੇ ਵੱਲੋਂ ਗੁਰੂ ਕੇ ਲੰਗਰਾਂ ਵਿੱਚ, ਸਮਾਗਮ ਵਿੱਚ ਕੋਈ ਸਹਿਯੋਗ ਕਰਨਾ ਹੋਵੇ ਤਾਂ ਉਹ ਸਾਡੇ ਨਾਲ ਸੰਪਰਕ ਵੀ ਕਰ ਸਕਦੇ ਹਨ। ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਗੁਰੂ ਨਾਨਕ ਸਾਹਿਬ ਦਾ ਸਿਮਰਨ ਦੇ ਮੈਂਬਰਾਂ ਨਾਲ, ਇਸਤਰੀ ਸਤਸੰਗ ਸਭਾ ਦੇ ਮੈਂਬਰਾਂ ਨਾਲ ਸੰਪਰਕ ਕਰਕੇ ਆਪਣੇ ਵੱਲੋਂ ਉਹ ਸਹਿਯੋਗ ਵੀ ਕਰ ਸਕਦੇ ਹਨ। ਔਰ ਜਿੱਥੇ ਆਪਾਂ ਨਵਾਂ ਸਾਲ ਮਨਾਵਾਂਗੇ, ਗੁਰਬਾਣੀ ਕੀਰਤਨ ਹੋਵੇਗਾ, ਉੱਥੇ ਅਸੀਂ ਸਾਰੇ ਆਪਾਂ ਮਿਲ ਕੇ ਜਿਨ੍ਹਾਂ ਨੇ ਸਾਡੇ ਦੇਸ਼, ਧਰਮ ਅਤੇ ਕੌਮ ਦੀ ਖਾਤਰ ਗੁਰੂਆਂ ਪੀਰ ਪੈਗੰਬਰਾਂ ਨੇ, ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪੀਤਾ, ਜਿਨ੍ਹਾਂ ਦੀ ਸ਼ਹਾਦਤ ਦੀ ਬਦੌਲਤ ਅੱਜ ਅਸੀਂ ਆਪਣੇ ਧਰਮਾਂ ਵਿੱਚ ਆਜ਼ਾਦੀ ਮਾਣ ਰਹੇ ਹਾਂ, ਸੋ ਉਹਨਾਂ ਨੂੰ ਵੀ ਯਾਦ ਨਾਲ ਕੀਤਾ ਜਾਵੇਗਾ। ਅਸੀਂ ਇੱਕ ਵਾਰ ਫਿਰ ਸਾਰਿਆਂ ਨੂੰ ਅਪੀਲ ਬੇਨਤੀ ਕਿ ਕੀਰਤਨ ਸਮਾਗਮ ਇਕੱਤੀ ਦਸੰਬਰ ਯਾਦ ਰੱਖਿਓ ਜੀ, ਇਕੱਤੀ ਦਸੰਬਰ ਬੁੱਧਵਾਰ ਸ਼ਾਮ ਨੂੰ ਛੇ ਵਜੇ ਤੋਂ ਲੈ ਕੇ ਰਾਤ ਦੇ ਸਵਾ ਬਾਰਾਂ ਵਜੇ ਤੱਕ ਇਹ ਕੀਰਤਨ ਦਰਬਾਰ ਹੋਵੇਗਾ। ਸਾਰੀਆਂ ਸੰਗਤਾਂ ਪਰਿਵਾਰਾਂ ਸਮੇਤ ਇਸ ਸਮਾਗਮ ਵਿੱਚ ਸ਼ਾਮਲ ਹੋ ਕੇ ਨਾਮ ਬਾਣੀ ਜਪ ਕੇ ਜਪਾ ਕੇ ਗੁਰੂ ਸਾਹਿਬ ਦੀਆਂ ਅਸੀਸਾਂ ਅਤੇ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਨਵੇਂ ਸਾਲ ਦੇ ਉੱਤੇ ਜੋ ਹੈ ਪ੍ਰੋਗਰਾਮ ਕੀਤਾ ਜਾ ਰਿਹਾ ਤੇ ਸਾਰਿਆਂ ਨੂੰ ਅਪੀਲ ਹੈ ਵੀ ਇੱਥੇ ਜ਼ਰੂਰ ਪਹੁੰਚੋ। ਖਾਲਸਾ ਜੀ ਸਾਡੇ ਨਾਲ ਨੇ। ਖਾਲਸਾ ਜੀ, ਕਿਸ ਤਰ੍ਹਾਂ ਦੀ ਅਪੀਲ ਕਰੋਗੇ ਸਾਧ ਸੰਗਤਾਂ ਨੂੰ ਜੀ?
ਕੀਰਤਨ ਦਰਬਾਰ ਜਿਵੇਂ ਹਰ ਸਾਲ ਦੀ ਤਰ੍ਹਾਂ ਗੁਰੂ ਨਾਨਕ ਸੇਵਕ ਦਲ ਵੱਲੋਂ ਕਰਾਇਆ ਜਾਂਦਾ ਹੈ, ਉਸੇ ਲੜੀ ਤਹਿਤ ਇਸ ਵਾਰ ਵੀ ਇਕੱਤੀ ਦਸੰਬਰ ਨੂੰ ਸ਼ਾਮ ਛੇ ਵਜੇ ਤੋਂ ਲੈ ਕੇ ਰਾਤ ਸਵਾ ਬਾਰਾਂ ਵਜੇ ਤੱਕ ਕੀਰਤਨ ਦਰਬਾਰ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਕਰਾਇਆ ਜਾ ਰਿਹਾ ਹੈ। ਤੇ ਉਸੇ ਬਿਹਾਫ 'ਤੇ ਹੀ ਅਪੀਲ ਹੈ ਮੇਰੀ ਸੰਗਤਾਂ ਨੂੰ, ਸਾਰੇ ਨਵਾਂ ਸਾਲ ਗੁਰੂ ਦੇ ਨਾਲ ਮਨਾਉਣ, ਦੋ ਹਜ਼ਾਰ ਛੱਬੀ ਦਾ ਸਵਾਗਤ ਕੀਤਾ ਜਾਊਗਾ ਗੁਰੂ ਸਾਹਿਬ ਦੀ ਗੋਦ 'ਚ। ਬਹੁਤ ਬਹੁਤ ਧੰਨਵਾਦ।